ਬੂਟਾ ਲਾਇਆ ਔਰ ਅੱਜ ਤੁਹਾਡੇ ਚਰਨਾਂ ਵਿੱਚ ਹਾਜ਼ਰੀਆਂ ਲਾਉਂਦੇ ਹੋਏ ਆ ਰਹੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਿਸ਼ਨੂੰ ਅਵਤਾਰ ਡਰਾਮਾਟਿਕ ਕਲੱਬ ਉਹਨਾਂ ਸਾਰੇ ਸੱਜਣਾਂ ਦਾ ਬਹੁਤ ਧੰਨਵਾਦ ਕਰਦੀ ਹੈ ਜੋ ਕਿ
ਜੀ।
ਜਸਵੀਰ ਸਿੰਘ ਜੀ ਭੱਟੀ ਖਜ਼ਾਨਚੀ ਸਾਹਿਬ ਧੰਨਵਾਦ ਕਰਦੇ ਹੋਏ ਆ ਰਹੇ ਨੇ।
ਅਸੀਂ ਜੀ, ਜੋ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਬੂਟਾ ਲਾਇਆ।
ਮੇਰਾ ਛੋਟਾ ਭਰਾ ਪ੍ਰਥਮ ਜੋ ਇੱਥੇ ਪਹੁੰਚਿਆ, ਮੈਂ ਪ੍ਰਥਮ ਦਾ ਵੀ ਜੀ ਆਇਆਂ ਆਖਦਾ ਹਾਂ। ਸੋ ਅੱਜ ਦੇ ਮੁੱਖ ਮਹਿਮਾਨ ਡਾਕਟਰ ਅਮਨਦੀਪ ਕੌਰ।
ਪਾਣੀ ਇੱਧਰ ਪਹੁੰਚਾ ਦਿਓ, ਬੜੀ ਮਿਹਰਬਾਨੀ।
ਸੋ ਅੱਜ ਦੇ ਮੁੱਖ
ਪਿੱਛੇ ਹੋ ਜਾਓ ਵੀਰੇ। ਬੋਲ ਸ਼੍ਰੀ ਰਾਮਚੰਦਰ ਮਹਾਰਾਜ ਕੀ। ਬਹੁਤ ਧੰਨਵਾਦ ਤੁਹਾਡਾ। ਅੱਜ ਦੇ ਮੁੱਖ ਮਹਿਮਾਨ ਦਾ ਫੇਰ ਧੰਨਵਾਦ। ਔਰ ਪ੍ਰਧਾਨ ਜੀ ਅਗਰਵਾਲ ਖਜ਼ਾਨਚੀ ਹੈ। ਪ੍ਰਧਾਨ ਜੀ ਆਓ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਸਾਰੇ ਹੀ ਮੇਰੇ ਮੋਗਾ ਵਾਸੀਆਂ ਤੇ ਦੇਸ਼ ਵਿਦੇਸ਼ ਵਿੱਚ ਵਸਦੇ ਮੇਰੇ ਪੰਜਾਬੀ ਭਰਾਵਾਂ ਨੂੰ, ਹਿੰਦੁਸਤਾਨ ਦੇ ਜਿੰਨੇ ਵੀ ਵਾਸੀ, ਉਹਨਾਂ ਨੂੰ ਜੈ ਸ਼੍ਰੀ ਰਾਮ। ਅੱਜ ਦੁਸ਼ਹਿਰੇ ਦੇ ਇਸ ਪਰਵ ਤੇ ਅਸੀਂ ਵਿਸ਼ਨੂੰ ਡਰਾਮੈਟਿਕ ਕਲੱਬ ਦੇ ਜੋ ਇੱਥੇ ਦੁਸ਼ਹਿਰਾ ਮਨਾਇਆ ਜਾ ਰਿਹਾ ਸੀ, ਇੱਥੇ ਪਹੁੰਚੇ ਹਾਂ ਤੇ ਮੈਂ ਸਾਰੇ ਹੀ ਕਲੱਬ ਦੇ ਮੈਂਬਰਾਂ ਦਾ, ਪ੍ਰਧਾਨ ਦਾ, ਅਮਿਤਪੁਰੀ ਦਾ, ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਜਨਤਾ ਦੇ ਰੂਬਰੂ ਹੋਣ ਦਾ ਸਮਾਂ ਦਿੱਤਾ। ਜਿਹੜਾ ਦੁਸ਼ਹਿਰਾ ਪਰਵ ਹੈ, ਇੱਕ ਬਹੁਤ ਹੀ ਸਮਝ ਲਓ ਨੇਕੀ ਦੀ ਬਦੀ ਤੇ ਜਿੱਤ ਹੈ। ਜਿੰਨਾ ਵੀ ਅੱਜ ਤੱਕ ਲੋਕ ਇੱਥੋਂ ਸਿੱਖਦੇ ਆ ਵੀ ਕਿਵੇਂ ਭਗਵਾਨ ਰਾਮ ਨੇ ਬੁਰਾਈ ਦਾ ਅੰਤ ਕੀਤਾ, ਜੋ ਰਾਵਣ ਨੇ ਆਪਣੇ ਕੁਕਰਮ ਕੀਤੇ, ਜੋ ਉਹਨੇ ਵਿਵਹਾਰ ਬਣਾ ਕੇ ਲੋਕਾਂ ਨਾਲ ਧੱਕਾ ਕੀਤਾ, ਰਾਖਸ਼ਾਂ ਦੇ ਨਾਲ ਜੋ ਵੀ ਉੱਥੇ ਬੁਰਾ ਚੰਗਾ ਕੀਤਾ, ਉਹਨਾਂ ਨੂੰ ਸੀਤਾ ਮਈਆ ਨੂੰ ਉੱਥੋਂ ਅਪਹਰਨ ਕਰਕੇ ਜੋ ਉਹਨਾਂ ਨੇ ਦਿਖਾਇਆ ਆਪਣਾ ਆਚਰਣ, ਭਗਵਾਨ ਰਾਮ ਜੀ ਨੇ ਉਹਨੂੰ ਦੰਡਿਤ ਕਰਕੇ ਅੱਜ ਦਾ ਦਿਨ ਵਿਜੇ ਪ੍ਰਾਪਤ ਕੀਤੀ। ਤੇ ਮੈਂ ਸਾਰੇ ਹੀ ਆਪਦੇ ਸਰੋਤਾਵਾਂ ਨੂੰ, ਜਿੰਨੇ ਮੇਰੇ ਸਾਥੀ ਹੈ, ਮੈਂ ਉਹਨਾਂ ਨੂੰ ਆਉਣ ਵਾਲੀ ਦੀਵਾਲੀ ਦੀ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਕਿ ਭਗਵਾਨ ਰਾਮ ਤੁਹਾਡੇ ਸਾਰਿਆਂ ਦੇ ਜੀਵਨ ਦੇ ਵਿੱਚ ਖੁਸ਼ੀਆਂ ਦਾ ਸੰਚਾਰ ਕਰਨ ਤੇ ਸਾਰੇ ਹੀ ਖੁਸ਼ੀ ਖੁਸ਼ੀ ਵਸਦੇ ਰਹਿਣ।